ਆਹ ਦੇਖੋ ਤਸਵੀਰ, ਆਹ ਦੇਖੋ ਇਹ ਆਵਾਜ਼ ਕਿੰਨੀ ਜ਼ਿਆਦਾ। ਆਹ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਿੱਧੀਆਂ। ਆਹ ਲਓ, ਆਹ ਨੇੜੇ ਤੋਂ ਨੇੜੇ ਗੋਲਾ ਗਿਰ ਰਿਹਾ। ਆਹ ਸਾਹਮਣੇ ਤਸਵੀਰ ਤੁਹਾਡੇ। ਆਹ ਲਓ, ਹੋਰ ਸਪੀਡ ਵਧਾ ਦਿੱਤੀ ਗਈ ਹੈ। ਵਾਟਰ ਕੈਨਲ ਵੀ ਜਿਹੜੀ ਹੈ ਖੋਲੀ ਗਈ ਹੈ, ਪਰ ਉਸ ਦੀ ਰੇਂਜ ਇੱਥੇ ਤੱਕ ਨਹੀਂ ਹੈ। ਵਾਟਰ ਕੈਨਲ ਵੀ ਉਧਰ ਚਲਾਈ ਗਈ ਹੈ। ਆਹ ਦੇਖੋ ਧੜਾ ਧੜ ਜਿਹੜੇ ਗੋਲੇ ਇੱਥੇ ਸਿੱਟੇ ਜਾ ਰਹੇ ਆ। ਆਹ ਇੱਕ ਆਹ ਗਿਰਿਆ ਗੋਲਾ, ਆਹ ਇੱਥੇ ਗਿਰਿਆ ਦੇਖੋ, ਨਾਲ ਹੀ ਬੋਰੀ ਬੋਰੀ ਪਾ ਦਿੱਤੀ ਜਾਏਗੀ। ਆਹ ਲਓ, ਇਸ ਤੇ ਬੋਰੀ ਪਾ ਦਿੱਤੀ ਗਈ ਹੈ। ਅੱਖਾਂ ਜਲਣੀਆਂ ਸ਼ੁਰੂ। ਦੂਜਾ ਵੀ ਇੱਥੇ ਹੀ ਆ ਗਿਆ। ਆਹ ਸਭ ਤੋਂ ਨੇੜੇ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਉਹ ਸਾਹਮਣੇ, ਬਿਲਕੁਲ ਸਾਹਮਣੇ ਬੈਰੀਕੇਡਿੰਗ ਕੀਤੀ ਗਈ ਹੈ ਔਰ ਇੱਥੇ ਜਿਹੜਾ ਲੋਕਾਂ ਦਾ ਸਾਹ ਵੀ ਘੁੱਟ ਰਿਹਾ, ਨੌਜਵਾਨਾਂ ਵੱਲੋਂ ਮਾਸਕ ਵੀ ਵੰਡੇ ਜਾ ਰਹੇ। ਆਹ ਦੇਖੋ, ਸੋ ਤੁਸੀਂ ਤਸਵੀਰ ਦੇਖੋ, ਆਹ ਗੋਲਾ ਗਿਰਿਆ, ਆਹ ਚੱਕ ਕੇ ਉਧਰ ਹੀ ਸਿੱਟਤਾ। ਗੋਲਾ ਗਿਰਿਆ ਤੇ ਚੱਕ ਕੇ ਉਧਰਲੇ ਪਾਸੇ ਹੀ ਸਿੱਟਤਾ। ਇਸ ਤਰ੍ਹਾਂ ਦਾ ਹੌਸਲਾ ਨੌਜਵਾਨਾਂ ਦਾ ਬਣਿਆ ਹੋਇਆ, ਕਿਉਂਕਿ ਕੱਲ ਦੇ ਇੰਨੇ ਕੁ ਗੋਲੇ ਇਹਨਾਂ ਨੇ ਦੇਖ ਲਏ ਕਿ ਹੁਣ ਇਹਨਾਂ ਨੂੰ ਗੋਲਾ ਗੁੱਲੀ ਡੰਡਾ ਲੱਗਣ ਲੱਗ ਗਿਆ। ਆਹ ਬੋਰੀਆਂ ਦੇਖੋ ਕਿਸ ਤਰ੍ਹਾਂ ਇਹਨਾਂ ਦੇ ਹੱਥਾਂ ਦੇ ਵਿੱਚ ਹੈ, ਕੀ ਬਜ਼ੁਰਗ ਕੀ ਨੌਜਵਾਨ, ਸਭ ਦੇ ਹੱਥ 'ਚ ਬੋਰੀ ਹੈ। ਜਿਸ ਤਰ੍ਹਾਂ ਹੀ ਗੋਲਾ ਗਿਰਦਾ ਉਸੇ ਤਰ੍ਹਾਂ ਉਹਨੂੰ ਚੱਕ ਕੇ ਸਿੱਟ ਦਿੱਤਾ ਜਾਂਦਾ। ਨਾਲ ਹੀ ਹਵਾ ਪਾਣੀ ਰੱਖਿਆ ਹੋਇਆ। ਆਹ ਦੇਖੋ ਤਸਵੀਰ, ਆਹ ਦੇਖੋ ਇਹ ਆਵਾਜ਼ ਕਿੰਨੀ ਜ਼ਿਆਦਾ। ਆਹ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਿੱਧੀਆਂ। ਆਹ ਲਓ, ਆਹ ਨੇੜੇ ਤੋਂ ਨੇੜੇ ਗੋਲਾ ਗਿਰ ਰਿਹਾ। ਆਹ ਸਾਹਮਣੇ ਤਸਵੀਰ ਤੁਹਾਡੇ। ਆਹ ਲਓ, ਹੋਰ ਸਪੀਡ ਵਧਾ ਦਿੱਤੀ ਗਈ ਹੈ। ਵਾਟਰ ਕੈਨਲ ਵੀ ਜਿਹੜੀ ਹੈ ਖੋਲੀ ਗਈ ਹੈ, ਪਰ ਉਸ ਦੀ ਰੇਂਜ ਇੱਥੇ ਤੱਕ ਨਹੀਂ ਹੈ। ਵਾਟਰ ਕੈਨਲ ਵੀ ਉਧਰ ਚਲਾਈ ਗਈ ਹੈ। ਆਹ ਦੇਖੋ ਧੜਾ ਧੜ ਜਿਹੜੇ ਗੋਲੇ ਇੱਥੇ ਸਿੱਟੇ ਜਾ ਰਹੇ ਆ। ਸੋ ਧੂੰਆਂ ਧੰਗਾੜ ਕਰਤਾ ਹੈ ਬਾਰਡਰ ਪਰ। ਨੌਜਵਾਨ ਜਿਉਂ ਦਾ ਤਿਉਂ ਤਣਿਆ ਹੋਇਆ ਇੱਥੇ ਖੜੇ ਨੇ ਨੌਜਵਾਨ, ਹੱਥਾਂ ਦੇ ਵਿੱਚ ਬੋਰੀਆਂ ਲਿੱਤੀਆਂ ਹੋਈਆਂ। ਆਹ ਤੁਸੀਂ ਦੇਖੋ, ਉਧਰ ਬੈਰੀਗੇਟ ਪੱਥਰ ਦੇ ਤੇ ਇੱਧਰ ਬੈਰੀਗੇਟ ਬੋਰੀਆਂ ਦੇ ਬਣਾਏ ਹੋਏ ਆ। ਇਹ ਬੋਰੀਆਂ ਦੇ ਬੈਰੀਗੇਟ ਨੇ, ਇਹ ਸਪੈਸ਼ਲ ਅਥਰੂ ਗੈਸ ਦੇ ਗੋਲਿਆਂ ਨੂੰ ਰੋਕਣ ਵਾਸਤੇ ਬਣਾਏ ਆ। ਜਿਸ ਤਰ੍ਹਾਂ ਹੀ ਕੋਈ ਗੋਲਾ ਇੱਥੇ ਗਿਰਦਾ, ਉਹਦੇ ਉੱਤੇ ਬੋਰੀ ਪਾ ਦਿੱਤੀ ਜਾਂਦੀ ਹੈ ਔਰ ਉਹਦਾ ਅਸਰ ਖਤਮ ਕਰ ਦਿੱਤਾ ਜਾਂਦਾ। ਬਿਲਕੁਲ ਸਾਹਮਣੇ, ਬਿਲਕੁਲ ਸਾਹਮਣੇ ਤੁਸੀਂ ਦੇਖੋਗੇ ਕਿ ਪੈਰਾਮਿਲਟਰੀ ਫੋਰਸਿਸ ਜਿਹੜੀਆਂ ਨੇ ਉਹ ਤਾਇਨਾਤ ਹੈ। ਆ ਇੱਕ ਆ ਗਿਰਿਆ ਗੋਲਾ, ਆ ਇੱਥੇ ਗਿਰਿਆ ਦੇਖੋ, ਨਾਲ ਹੀ ਬੋਰੀ ਬੋਰੀ ਪਾ ਦਿੱਤੀ ਜਾਏਗੀ। ਆਹ ਲਓ, ਇਸ ਤੇ ਬੋਰੀ ਪਾ ਦਿੱਤੀ ਗਈ ਹੈ। ਅੱਖਾਂ ਜਲਣੀਆਂ ਸ਼ੁਰੂ। ਦੂਜਾ ਵੀ ਇੱਥੇ ਹੀ ਆ ਗਿਆ। ਥੋੜਾ ਪਿੱਛੇ ਆ ਜਾ।
ਹੁਣ ਇਧਰਲੇ ਪਾਸੇ ਟਾਰਗੇਟ ਕੀਤਾ ਜਾ ਰਿਹਾ, ਤੜਾ ਤੜ ਇਧਰਲੇ ਪਾਸੇ ਗੋਲੇ ਸਿੱਟੇ ਜਾ ਰਹੇ ਆ। ਦੋਨੋਂ ਤਰਫ ਟਾਰਗੇਟ ਬਰਾਬਰ ਕੀਤਾ ਜਾਂਦਾ। ਜਿੱਧਰ ਭੀੜ ਵਧਣ ਲੱਗਦੀ ਹੈ, ਉਧਰ ਹੀ ਇਹ ਸ਼ੈਲ ਜਿਹੜੇ ਹੈ ਖੋਲ ਦਿੱਤੇ ਜਾਂਦੇ ਆ। ਆਹ ਦੇਖੋ, ਲਗਾਤਾਰ ਦੋ ਆਹ ਆਹ ਲਓ, ਆਹ ਤਸਵੀਰ ਦੇਖੋ ਤੁਸੀਂ, ਬਿਲਕੁਲ ਨੇੜੇ ਇਸ ਵਕਤ ਅਸੀਂ ਇਹਨਾਂ ਦੇ ਖੜੇ ਆ ਔਰ ਇੱਥੇ ਤੱਕ ਜਿਹੜੀ ਹੈ ਗੈਸ ਚੜ੍ਹਦੀ ਹੈ, ਪਰ ਨਹੀਂ ਇੱਕ ਇੰਚ ਵੀ ਨੌਜਵਾਨ ਪਿੱਛੇ ਨਹੀਂ ਹਟਦੇ, ਬਲਕਿ ਗੋਲਿਆਂ ਨੂੰ ਹੀ ਬੰਦ ਕਰ ਦਿੰਦੇ ਆ। ਤੋੜ ਸਮਝ ਗਏ ਆ, ਹੁਣ ਗੋਲੇ ਰੋਕ ਦਿੰਦੇ ਆ। ਬਾਈ, ਕਿੱਦਾਂ ਹੁਣ ਨੌਜਵਾਨਾਂ ਨੂੰ ਪਤਾ ਲੱਗ ਗਿਆ ਵੀ ਕਿਵੇਂ ਰੁਕਣਾ ਗੋਲਾ?
ਮੈਂ ਤਾਂ
ਕਿਸ ਤਰ੍ਹਾਂ ਮਾਹੌਲ ਹੈ ਜੀ? ਹੱਥ 'ਚ ਬੋਰੀ ਫੜੀ ਹੋਈ ਹੈ, ਮੂੰਹ ਤੇ ਰੁਮਾਲ ਬੰਨਿਆ ਹੋਇਆ ਹੈ।
ਆਰਾਮ ਨਾਲ ਬੈਠੇ ਹੋਏ ਨਾ, ਧੱਕਾਸ਼ਾਹੀ ਹੋ ਰਹੀ ਹੈ, ਤੁਸੀਂ ਵੀ ਦੇਖ ਰਹੇ ਹੋ, ਕੱਲ ਰੋਜ਼ ਤੋਂ ਹੀ ਹੋ ਰਿਹਾ ਹੈ ਸਾਰਾ ਕੁਝ, ਹੈ ਨਾ? ਹੁਣ ਤਾਂ ਅਸੀਂ ਆਪਣੇ ਲੀਡਰਾਂ ਦੀ ਕਾਲ ਉਡੀਕ ਰਹੇ ਹਾਂ, ਹੈ ਨਾ? ਫਿਰ ਵੀ ਉਸ ਦੇ ਬਾਵਜੂਦ ਵੀ ਇਹ ਬੰਬਾਰੀ ਕੀਤੀ ਜਾ ਰਹੀ ਹੈ ਸਾਡੇ ਤੇ।
ਪਰ ਲੀਡਰ ਕਹਿੰਦੇ ਪਿੱਛੇ ਆ ਜਾਓ, ਫਿਰ ਇਹ ਪਿੱਛੇ ਕਿਉਂ ਨਹੀਂ ਜਾ ਰਹੇ?
ਫਿਰ ਜਦੋਂ ਵਾਰ-ਵਾਰ ਬੰਬਾਰੀ ਕਰਕੇ ਉਹ ਛੇੜਛਾੜ ਉਹੀ ਕਰ ਰਹੇ ਨੇ, ਸਾਡੇ ਵੱਲੋਂ ਤਾਂ ਕੋਈ ਧੱਕਾ ਨਹੀਂ ਕੀਤਾ ਜਾ ਰਿਹਾ ਕਿਸੇ ਤਰ੍ਹਾਂ ਦਾ ਵੀ ਜੀ।
ਸੋ ਕਿਸ ਤਰ੍ਹਾਂ ਹੁਣ ਇਹ ਬੋਰੀਆਂ ਹੱਥਾਂ ਦੇ ਵਿੱਚ ਫੜੀਆਂ ਹੋਈਆਂ, ਜਿਸ ਤਰ੍ਹਾਂ ਹੀ ਇੱਥੇ ਗਿਰਦਾ ਸ਼ੈਲ ਉਹਦੇ ਉੱਤੇ ਬੋਰੀ ਪਾ ਦਿੱਤੀ ਜਾਂਦੀ।
ਨਾਲ ਦੀ ਨਾਲ ਉੱਪਰ ਬੋਰੀ ਪਾ ਦਿੱਤੀ ਜਾਂਦੀ ਤੇ ਉਹ ਡਿਫਿਊਜ਼ ਹੋ ਜਾਂਦਾ ਨਾਲ ਦੀ ਨਾਲ।
ਮਨ ਲੱਗਦਾ ਹੁਣ ਆਮ ਹੋ ਗਿਆ ਗੋਲਾ ਵੀ ਇੱਥੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਆਮ ਗੱਲ ਹੋ ਗਈ, ਸੁਜਾਨ ਸੂਝਵਾਨ ਹੋ ਗਏ, ਹੈ ਨਾ?
ਆਹ ਡਰੋਨ ਆ ਗਿਆ ਜੀ ਹੁਣ। ਹਾਂ।